ਨਵੀਂ ਮਕਾਨ ਮਾਲਕ ਆਂਟੀ, ਫਿਲਾਸਫ਼ੀ ਦੀ ਰਿਟਾਇਰਡ ਟੀਚਰ, ਲੰਘਦੀ ਆਉਂਦੀ ਮੈਨੂੰ ਹਮੇਸ਼ਾ ਇਹੋ ਗੱਲ ਪੁੱਛਦੀ, "ਤੁਹਾਡੀ ਲਵ ਮੈਰਿਜ ਹੈ?" ਤੇ ਮੈਂ ਅੱਗੋਂ ਆਖ ਦਿੰਦੀ, "ਨਹੀਂ ਜੀ, ਦੋਹਾਂ ਪਰਿਵਾਰਾਂ ਦੀ ਰਜ਼ਾਮੰਦੀ ਨਾਲ ਹੋਈ ਆ।" ਫਿਰ ਅਗਲਾ ਸਵਾਲ, "ਤੁਸੀਂ ਆਪਣੇ ਨਾਲ ਇੰਨਾ ਜ਼ਿਆਦਾ ਸਮਾਨ ਅਤੇ ਨਿੱਤ ਵਰਤੋਂ ਦੀਆਂ ਚੀਜ਼ਾਂ ਕਿਉਂ ਨਹੀਂ ਰੱਖਦੇ?" ਮੈਂ ਅੱਗੋਂ ਆਖ ਦਿਆ ਕਰਦੀ, "ਸਾਡੀ ਦੋਹਾਂ ਦੀ ਨੌਕਰੀ ਜੋ ਇੱਦਾਂ ਦੀ ਹੋਈ, ਅੱਜ ਇੱਥੇ ਤੇ ਕੱਲ੍ਹ ਕਿਸੇ ਹੋਰ ਸ਼ਹਿਰ, ਪਤਾ ਨਹੀਂ ਕਦੋਂ ਸਮਾਨ ਬੰਨ੍ਹਣਾ ਪੈ ਜਾਵੇ।" ਅੱਗੋਂ ਹੋਰ ਵੀ ਕਿੰਨਾ ਕੁਝ ਪੁੱਛਣਾ ਚਾਹੁੰਦੀ, ਪਰ ਮੈਂ ਹਮੇਸ਼ਾ ਹੀ ਪਾਸਾ ਵੱਟ ਜਾਇਆ ਕਰਦੀ। ਇੱਕ ਵੇਰ ਦਿਨ ਢਲੇ ਆਖਣ ਲੱਗੇ ਕਿ ਚੱਲ ਆ ਸਬਜ਼ੀ ਲੈਣ ਚੱਲੀਏ। ਮੰਡੀ ਅੱਪੜ ਮੈਂ ਹੈਰਾਨ ਸਾਂ ਕਿ ਸਵੇਰੇ ਚਾਲੀ ਰੁਪਏ ਕਿੱਲੋ ਦੇ ਭਾਅ ਵਿਕਣ ਵਾਲੇ ਟੀਂਡੇ ਹੁਣ ਉਹੀ ਰੇਹੜੀ ਵਾਲਾ ਚਾਲੀਆਂ ਦੇ ਚਾਰ ਕਿੱਲੋ ਵੇਚ ਸਾਡੇ ਵੇਂਹਦਿਆਂ ਵੇਂਹਦਿਆਂ ਹੀ ਵਿਹਲਾ ਹੋ ਗਿਆ। ਮੈਂ ਕੋਲ ਜਾ ਪੁੱਛ ਲਿਆ ਕਿ ਸਵੇਰੇ ਚਾਲੀਆਂ ਦੇ ਇੱਕ ਕਿੱਲੋ ਤੇ ਹੁਣ ਚਾਰ ਕਿੱਲੋ, ਇਹ ਕਿਉਂ? ਆਖਣ ਲੱਗਾ, "ਬੀਬੀ ਜੀ, ਦਿਨ ਢਲੇ ਕਿਹੜਾ ਬਾਕੀ ਬਚੀ ਹੋਈ ਦੀ ਅਗਲੇ ਦਿਨ ਤੱਕ ਸਾਂਭ ਸੰਭਾਲ ਕਰਦਾ ਫਿਰੇ। ਆਹ ਤਾਂ ਮੁੰਡੇ ਨੇ ਗਲਤੀ ਕਰ ਲਈ, ਸੌਦਾ ਵਾਧੂ ਚੁੱਕ ਲਿਆਂਦਾ, ਵਰਨਾ ਮੈਂ ਤਾਂ ਓਨਾ ਕੁ ਹੀ ਲਿਆਉਣਾ ਜਿਹੜਾ ਆਥਣ ਵੇਲੇ ਤੱਕ ਨਿੱਬੜ ਜਾਵੇ।" ਘੜੀ ਕੁ ਮਗਰੋਂ ਘਰੇ ਤੁਰੀ ਆਉਂਦੀ ਆਂਟੀ ਹੁਣ ਬਿਲਕੁਲ ਸ਼ਾਂਤ ਸੀ। ਸ਼ਾਇਦ ਸਾਰੀ ਉਮਰ ਦੂਜਿਆਂ ਨੂੰ ਫਿਲਾਸਫ਼ੀ ਪੜ੍ਹਾਉਂਦੀ ਹੋਈ ਨੂੰ ਖੁਦ ਦੀ ਜ਼ਿੰਦਗੀ 'ਤੇ ਢੁਕਦਾ ਫਿਲਾਸਫ਼ੀ ਦਾ ਇੱਕ ਵੱਡਾ ਸਬਕ ਪਹਿਲੀ ਵਾਰ ਸਮਝ ਆ ਗਿਆ ਸੀ ਕਿ ਦਿਨ ਢਲੇ ਬਚਿਆ ਹੋਇਆ ਜਾਂ ਤਾਂ ਕੌਡੀਆਂ ਦੇ ਭਾਅ ਵੇਚਣਾ ਪੈਂਦਾ ਤੇ ਜਾਂ ਫਿਰ ਸੁੱਟਣਾ ਪੈਂਦਾ। ਹਰਪ੍ਰੀਤ ਜੀ ਨੇ ਬਹੁਤ ਹੀ ਵਧੀਆ ਕਹਾਣੀ ਲਿਖੀ ਹੈ। ਤੁਸੀਂ ਵੀ ਆਪਣੇ ਵਿਚਾਰ ਇਸ ਬਾਰੇ ਮੈਨੂੰ ਜ਼ਰੂਰ ਦੇਣਾ। ਮੈਨੂੰ ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੇਗਾ।